ਧਨਾਢ ਲੋਕ ਆਪਣੇ ਲੋਕਾਂ ਦੇ ਵਿੱਚ ਲਾ ਰਹਿੰਦੇ ਨੇ, ਸਾਡਾ ਸਮਾਜ ਦਾ ਕੁਝ ਨਹੀਂ ਕਰਦੇ। ਇਹ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਤੁਸੀਂ ਆਪ
ਆਪਾਂ ਸ਼ਾਂਤਮਈ ਢੰਗ ਨਾਲ ਰੋਡ ਜਾਮ ਕਰਨਾ, ਉਦੋਂ ਕਰਨਾ ਜੇ ਉਹ ਵੀ ਐਸਐਚਓ ਸਾਹਿਬ ਵੀਡੀਓ ਚੱਲੇ, ਜੇ ਨਾ ਜਵਾਬ ਮਿਲੇ ਤਾਂ।
ਹਾਂਜੀ, ਹਾਂਜੀ। ਇਹ ਹੁਣ ਬੀਡੀਓ ਸਾਹਿਬ ਚੱਲੇ ਨੇ, ਸਾਰਾ ਮੌਕਾ ਵੇਖਣ ਲੱਗੇ ਨੇ। ਆਪਾਂ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ ਔਰ ਇਨਸਾਫ ਲੈਣਾ ਵਾ, ਇਨਸਾਫ ਦੀ ਮੰਗ ਕਰਦੇ ਆ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਰਭੈ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਹਾਂਜੀ, ਠੀਕ ਹੈ।
ਬੇਨਤੀ ਮੈਂ ਵੀ ਕਰਨੀ ਚਾਹੁੰਦਾ ਵਾਂ, ਅੱਜ ਤੋਂ ਕੁਝ ਟਾਈਮ ਪਹਿਲਾਂ, ਸਾਲ, ਸਾਲ ਡੇਢ ਸਾਲ
ਕਿਉਂਕਿ ਸਾਡਾ ਇਹ ਸਮਾਜ ਅੱਗੇ ਬੜਾ ਦੱਬਿਆ ਕੁਚਲਿਆ ਪਿਆ ਵਾ, ਗਰੀਬੀ ਦੀ ਦਲਦਲ ਦੇ ਵਿੱਚ ਆ।
ਆਹ ਫਰਦ ਮੈਂ ਕਢਾਈ ਹੋਈ ਆ। ਆਪਾਂ ਅਗਲੇ ਕਿਸੇ ਦੀ ਆਪੇ ਜਗ੍ਹਾ ਰੱਖਣੀ ਨਹੀਂ, ਆਪਣੀ ਛੱਡਣੀ ਨਹੀਂ। ਆਪਣੀ ਛੱਡਣੀ। ਨਿਸ਼ਾਨਦੇਹੀ ਆਪੇ ਆ ਜਾਣਾ। ਬਾਂਸ ਲਾ ਕੇ ਛੰਦ ਬਹੁਤ ਜਾਂਦੇ ਬਾਜੀ ਧਰਮਸ਼ਾਲਾ। ਕਿਉਂ ਜੀ? ਧਰਮਸ਼ਾਲਾ ਕਿਹੜੀ ਜਗ੍ਹਾ? ਆਹ ਧਰਮਸ਼ਾਲਾ ਜੀ ਸਾਰੀ। ਹਾਂਜੀ, ਹਾਂਜੀ। ਇਹਦੇ ਵਿੱਚ ਕੁਝ ਹੈ?
ਇਹਦੇ ਵਿੱਚ ਆ 7 ਮਰਲੇ ਆ ਜੀ ਇਹਨਾਂ ਦਾ। ਆਹ ਵੇਖੋ, ਮੇਰੇ ਕੋਲ ਪਈ ਆ, 7 ਮਰਲੇ ਆ ਇਹਨਾਂ ਦਾ ਤੇ ਇਹਨਾਂ ਨੇ ਦੇਖੋ ਕਿੰਨੇ ਮਰਲੇ ਬਣੀ ਆ ਉਹ ਕੋਠੀ ਵਿੱਚ ਪਾ ਕੇ। ਇਹ ਆਹ ਵੇਖੋ।
ਦੇ ਲਓ ਬੀਡੀਓ ਸਾਹਿਬ।
ਆਹ ਵੇ 7 ਮਰਲੇ ਆ ਇਹਨਾਂ ਦਾ।
ਪਿਆ ਵਾ।
ਮੋਹਨ ਲਾਲ ਦਾ।
ਮਿਹਰਬਾਨੀ ਕਰੋ, ਸਾਡਾ ਇਹ ਕੰਮ ਕਰ ਦਿਓ, ਗੰਭੀਰ ਹੋ ਜਾਣਾ ਵਾ।
ਇਹ ਦੇਖੋ,
12 ਗਾਡਰ, 12 ਗਾਡਰ ਪਏ ਆ, 12 ਗਾਡਰ ਦੀ ਸਤੌਤ ਕਿੰਨੀ ਹੁੰਦੀ ਆ?
ਇਹ ਭੈਣ ਜੀ, ਕਿੰਨਾ ਚਿਰ ਪਹਿਲਾਂ ਧਰਮਸ਼ਾਲਾ ਸੀ ਤੇ ਕਿੰਨਾ ਚਿਰ ਪਹਿਲਾਂ ਢਾਈ ਆ?
ਪਹਿਲਾਂ ਸੀਗੀ।
ਤੇ ਕਿੰਨੀ ਪੁਰਾਣੀ ਸੀ ਇਹ?
ਇਹ ਪੁਰਾਣੀ ਤੇ ਬਣੀ ਕਾਫੀ ਸੀਗੀ ਤੇ ਵੈਸੇ ਸਹੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਢਾਈ ਕਿਹਨੇ ਸੀ ਇਹ?
ਢਾਈ ਸਰਪੰਚ ਨੇ।
ਕੀ ਕਾਰਨ ਹੋਇਆ ਜਿਹੜਾ ਢਾਣ ਦਾ?
ਕਹਿੰਦੇ ਸੀਗੇ ਕਿ ਮਤਾ ਪਿਆ ਹੋਇਆ ਤੇ ਬਣਵਾ ਕੇ ਦੇ ਦਾਂਗੇ।
ਤੇ ਜਦੋਂ ਸਰਪੰਚ ਨੇ ਢਾਈ ਆ, ਤੁਸੀਂ ਵਿਰੋਧ ਨਹੀਂ ਕੀਤਾ?
ਇਹ ਕਿਸੇ ਦੇ ਵੀ ਨਹੀਂ ਸਾਈਨ ਲਏ। ਇਹਨਾਂ ਨੂੰ ਇਹ ਤਸੱਲੀ ਦਿੱਤੀ ਗਈ ਆ ਕਿ ਮਤਾ ਪੈ ਗਿਆ ਆ ਤੇ ਬਣਨ ਨੂੰ ਨਵੀਂ ਬਣਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੰਥਵੀਰ ਸਿੰਘ ਹੈ ਜੀ। ਮੈਨੂੰ ਜ਼ਿਲ੍ਹਾ ਯੂਥ ਪ੍ਰਧਾਨ ਦੀ ਸੇਵਾ ਮਿਲੀ ਹੈ ਕਪੂਰਥਲੇ ਤੋਂ।
ਠੀਕ ਹੈ ਜੀ।
ਭਾਈ ਸਤੀਸ਼ ਸਿੰਘ ਨਾਹਰ ਹੋਣਾਂ ਨੇ ਭਾਰਤੀ ਆਮ ਜਨਤਾ ਪਾਰਟੀ ਵੱਲੋਂ।
ਠੀਕ ਹੈ ਜੀ।
ਤੇ ਅੱਜ ਦਾ ਜਿਹੜਾ ਮੁੱਦਾ, ਮੈਂ ਘੁਮਾ ਫਿਰਾ ਕੇ ਗੱਲਾਂ ਨਹੀਂ ਕਰਨੀਆਂ ਕਿਉਂਕਿ ਇਹ ਗੱਲਾਂ ਹੋ ਚੁੱਕੀਆਂ ਵਾ। ਠੀਕ ਹੈ ਜੀ। ਤੇ ਮੇਨ ਗੱਲ ਤੇ ਮੈਂ ਮੇਨ ਪੁਆਇੰਟ ਤੇ ਆਈਏ ਵੀ ਜੇ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਤੇ ਫਿਰ ਅਸੀਂ ਚੱਕਾ ਜਾਮ ਕਰਾਂਗੇ। ਤੇ ਜਿਹੜੇ ਇਹ ਜਾਤੀ ਸੂਚਕ ਬੰਦੇ ਜਿਹੜੇ ਧੌਣ 'ਚ ਕੀਲਾ ਇਹਨਾਂ ਦੇ ਫਸਿਆ ਹੋਇਆ ਵਾ, ਇਹ ਧੌਣ 'ਚੋਂ ਕੀਲਾ ਚੰਗੀ ਤਰ੍ਹਾਂ ਕੱਢਾਂਗੇ, ਅਸੀਂ ਮੂਹਰੇ ਹੋ ਕੇ ਕੱਢਾਂਗੇ। ਤੇ ਜੇ ਪ੍ਰਸ਼ਾਸਨ ਸਾਡੀ ਮੰਗ ਨਹੀਂ ਪੂਰੀ ਕਰਦਾ, ਫਿਰ ਅਸੀਂ ਆਪਣੇ ਹੱਥਾਂ ਨਾਲ ਨਿਸ਼ਾਨਦੇਹੀ ਜਿਹੜੀ ਆ ਉਹ ਕਰਾਂਗੇ। ਠੀਕ ਆ ਜੀ, ਇੰਨੀਆਂ ਬੇਨਤੀਆਂ ਮੈਂ ਕਰਨੀਆਂ, ਜ਼ਿਆਦਾ ਲੰਬਾ ਨਹੀਂ ਆਪਾਂ ਜਾਣਾ। ਠੀਕ ਆ ਜੀ। ਤੇ ਜਿਹੜਾ ਸਾਨੂੰ ਸਮਾਂ ਦਿੱਤਾ ਵਾ, ਉਹ ਸਮਾਂ ਜੇ ਸਾਡੀ ਮੰਗ ਪੂਰੀ ਹੁੰਦੀ ਠੀਕ ਆ, ਨਹੀਂ ਤੇ ਮੈਂ ਆਪਣੇ ਹੱਥਾਂ ਨਾਲ ਜਿਹੜਾ ਨਿਸ਼ਾਨ ਆ, ਨਿਸ਼ਾਨ ਸਾਹਿਬ ਦੀ ਜਿਹੜੀ ਆ ਨਿਸ਼ਾਨਦੇਹੀ ਅਸੀਂ ਕਰਾਂਗੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਮੂਹ ਗੁਪਤ ਸ਼ਹੀਦਾਂ ਸਿੰਘਾਂ 96 ਕਰੋੜ ਫੌਜਾਂ ਨੂੰ ਭਾਵੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਸਤੀਸ਼ ਕੁਮਾਰ ਨਾਹਰ, ਭਾਰਤੀ ਵਿਗਿਆਨ, ਭਾਰਤੀ ਜਨਤਾ ਪਾਰਟੀ। ਇੱਕ ਵਾਰ ਪਹਿਲਾਂ ਨਾਅਰਾ ਲਾਵਾਂਗਾ, ਵਾਲੀਆਂ ਵਜਾਵਾਂਗਾ। ਜੋ ਬੋਲੇ ਸੋ ਨਿਰਭੈ।
ਮੈਂ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਪਿੰਡ ਪਰਵੇਜ਼ ਨਗਰ ਵਿਖੇ, ਜਿੱਥੇ ਕਿ ਵਾਲਮੀਕੀ ਮਹਾਰਾਜ ਦੀ ਧਰਮਸ਼ਾਲਾ ਮੌਕੇ ਦੀ ਪੰਚਾਇਤ ਢਾਹ ਦਿੱਤੀ ਸੀ, ਕਾਫੀ ਸਮੇਂ ਦਰਖਾਸਤਾਂ ਹੋਏ ਤੇ ਪਰ ਕੋਈ ਕਾਰਵਾਈ ਨਹੀਂ। ਅੱਜ ਅਸੀਂ ਇੱਥੇ ਰੋਡ ਜਾਮ ਕਰਨ ਲੱਗੇ ਸੀਗੇ ਤੇ ਮੌਕੇ ਤੇ ਬੀਡੀਪੀਓ ਸਾਹਿਬ, ਐਸਐਚਓ ਕੋਤਵਾਲੀ ਤੇ ਹੋਰ ਵੀ ਅਫਸਰ ਸਾਹਿਬਾਨ ਆਏ ਔਰ ਉਹਨਾਂ ਵਿਸ਼ਵਾਸ ਦਵਾਇਆ। ਉਹਨਾਂ ਮੌਕਾ ਵੀ ਦੇਖਿਆ, ਮੌਕੇ ਦੇਖਿਆ ਕਿ ਵਾਕਈ ਇਹ ਧਰਮਸ਼ਾਲਾ ਵਾ, ਮੌਕੇ ਸਿਰ ਪੰਚਾਇਤ ਨੇ ਢਾਈ ਹੈ। ਸਭ ਤੋਂ ਪਹਿਲੀ ਵੱਡੀ ਗਲਤੀ ਬੀਡੀਪੀਓ ਦੀ, ਇੱਕ ਪਹਿਲਾਂ ਰਿਪੋਰਟ ਬਣਾਈ ਆ 12ਵੇਂ ਮਹੀਨੇ ਦੇ ਵਿੱਚ ਕਿ ਇਹ ਧਰਮਸ਼ਾਲਾ ਵਾ, ਮੌਕੇ ਪੰਚਾਇਤ ਨੇ ਢਵਾਈ। ਦੂਜੀ ਰਿਪੋਰਟ ਦੂਜੇ ਬੀਡੀਪੀਓ ਨੇ ਬਣਾਤੀ ਕਿ ਇਹਦੀ ਧਰਮਸ਼ਾਲਾ 25 ਸਾਲ ਪਹਿਲਾਂ ਢਾਈ। ਪਹਿਲੀ ਗੱਲ ਤਾਂ ਮੈਂ ਅਫਸਰ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਅਫਸਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇੱਕ ਜਗ੍ਹਾ ਦੋ ਦੋ ਰਿਪੋਰਟਾਂ ਵੀ ਗਲਤ, ਜਿਹੜੀ ਪਹਿਲੀ ਰਿਪੋਰਟ ਬਿਲਕੁਲ ਸਹੀ ਸੀਗੀ ਕਿ ਵਾਕਈ ਮੌਕੇ ਤੇ ਢਾਈ ਆ। ਸਾਡੀ ਉਹਨਾਂ ਨੂੰ ਮੰਗ ਆ ਕਿ ਪਹਿਲੇ ਇਹਨਾਂ ਦੀ ਕਾਰਵਾਈ ਵੀ ਹੋਵੇ, ਦੂਜਾ ਜਿਹੜੀ ਧਰਮਸ਼ਾਲਾ ਜੋ ਕਹਿ ਗਏ ਆ ਉਹ ਵੀ ਬਣਾਈ ਜਾਵੇ। ਔਰ ਬੀਡੀਪੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਇੱਕ ਐਪਲੀਕੇਸ਼ਨ ਦਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ, ਇੱਕ ਹਫ਼ਤੇ ਵਿੱਚ ਮੇਰੀ ਕਾਰਵਾਈ ਸ਼ੁਰੂ ਹੋ ਜੂਗੀ ਅਤੇ ਜਿਹੜੀ ਤੁਹਾਡੀ ਨਿਸ਼ਾਨਦੇਹੀ ਕਰਕੇ ਜੋ ਜੇ ਕਿਸੇ ਨੇ ਜਗ੍ਹਾ ਬਣੀ ਵੀ ਆ, ਉਹ ਜਗ੍ਹਾ ਵੀ ਕਢਾ ਕੇ ਤੇ ਜੀ ਧਰਮਸ਼ਾਲਾ ਬਣਾਈ ਜਾਵੇਗੀ। ਔਰ ਸਾਨੂੰ ਆਸ ਵੀ ਆ ਕਿ ਇਹਦਾ ਇਹ ਕਹਿ ਕੇ ਅਫਸਰ ਕਰਾਉਣਗੇ। ਜੇਕਰ ਸ਼ੁੱਕਰਵਾਰ ਤੱਕ ਇਹ ਆਨਾਕਾਨੀ ਕਰਦੇ ਆ ਤੇ ਪਾਰਟੀ ਦੁਬਾਰਾ ਇਸ ਰੋਡ ਤੇ ਆ ਜਾਏਗੀ, ਕਿਉਂਕਿ ਕਿਸੇ ਕੋਈ ਦਿਹਾੜੀ ਦੇ ਬੰਦੇ ਨਹੀਂ ਆਉਂਦੇ। ਇਹ ਪਾਰਟੀ ਦੇ ਵਰਕਰ ਆ, ਇਹ ਪਾਰਟੀ ਦੇ ਨੌਜਵਾਨ ਵਰਕਰ ਆ, ਰੀੜ੍ਹ ਦੀ ਹੱਡੀ ਆ। ਉਹ ਜਦੋਂ ਅਸੀਂ ਆਵਾਜ਼ ਦੇਵਾਂਗੇ ਭੱਜੇ ਆਉਣਗੇ। ਔਰ ਸਾਨੂੰ ਆਸ ਆ ਕਿ ਜੋ ਅਫਸਰ ਨੇ ਕਿਹਾ ਕਰਾ ਦੇਣਗੇ। ਜੇਕਰ ਚਾਹੁੰਦੀ ਹੈ ਪ੍ਰਸ਼ਾਸਨ ਕਿ ਇਹਦਾ ਮੁੱਦਾ ਪੰਜਾਬ ਲੈਵਲ ਤੇ ਨਾ ਭਖੇ ਤੇ ਸਾਡੀ ਮੰਗ ਹੈ ਪਹਿਲੇ ਕਾਰਵਾਈ ਕੀਤੀ ਜਾਵੇ। ਦੂਜੀ ਗੱਲ, ਮੈਂ ਪਿੱਛੇ ਪਾਰਟੀ ਭੰਗ ਕੀਤੀ ਔਰ ਮੈਂ ਇੱਕ ਬਿਆਨ ਦਿੱਤਾ ਕਿ 30 ਜੁਲਾਈ ਤੱਕ ਮੈਂ ਸਾਰੀਆਂ ਜਿਹੜੀਆਂ ਅਥਾਰਟੀਆਂ ਪੂਰੀਆਂ ਕਰ ਦੂੰਗਾ। ਔਰ ਅੱਜ ਇੱਥੇ ਮੈਂ ਅਨਾਉਂਸ ਕਰਦਾ, ਜਿਹੜਾ ਮੁੰਡਾ ਲਾਭ ਸਿੰਘ ਆ, ਇਹ ਜ਼ਿਲ੍ਹੇ ਉਪ ਪ੍ਰਧਾਨ ਸੀਗਾ ਤੇ ਉਪ ਪ੍ਰਧਾਨ ਹੀ ਰਹੇਗਾ। ਬੀਬੀ ਕੁਲਵਿੰਦਰ ਕੌਰ ਪੰਜਾਬ ਪ੍ਰਧਾਨ ਮਹਿਲਾ ਵਿੰਗ ਸੀਗੀ ਤੇ ਪੰਜਾਬ ਪ੍ਰਧਾਨ ਮਹਿਲਾ ਵਿੰਗ ਰਹੇਗੀ। ਜਰਨੈਲ ਸਿੰਘ ਜਨਰਲ ਸੈਕਟਰੀ ਜੀ ਤੇ ਸਤਪਾਲ ਚੰਦ ਬਾਜਾ ਜੋ ਕਿ ਫਰੀਦਕੋਟ ਤੋਂ ਸੀਗੇ, ਪੰਜਾਬ ਦੇ ਉਪ ਪ੍ਰਧਾਨ, ਮੈਂ ਇਹਨਾਂ ਨੂੰ ਅੱਜ ਅਨਾਉਂਸ ਵੀ ਕਰਦਾ ਵਾਂ ਔਰ ਮੈਂ ਆਸ ਕਰਦਾ ਕਿ ਜਿੱਦਾਂ ਪਹਿਲਾਂ ਕੰਮ ਕਰਦੇ ਸੀ, ਅੱਗੇ ਤੋਂ ਵਧੀਆ ਕੰਮ ਕਰਨਗੇ। ਇੰਨਾ ਕਹਿੰਦੇ ਕਿ ਮੈਂ ਜਾਜੇਗਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ।
ਬਾਬਾ ਜੀ, ਅੱਜ ਪਿੰਡ ਪਰਵੇਜ਼ ਨਗਰ ਵਿਖੇ ਵਾਲਮੀਕ ਧਰਮਸ਼ਾਲਾ ਢਾਹਣ ਦਾ ਜੋ ਮਾਮਲਾ ਸੀ, ਜਿਸ ਸੰਬੰਧੀ ਵਿੱਚ ਚੱਕਾ ਜਾਮ ਕੀਤਾ ਸੀਗਾ, ਤੇ ਤੁਹਾਨੂੰ ਕੀ ਪ੍ਰਸ਼ਾਸਨ ਨੇ ਭਰੋਸਾ ਦਵਾਇਆ?
ਮਹਾਰਾਜ ਜੀ, ਬੀਡੀਓ ਸਾਹਿਬ, ਐਸਐਚਓ ਸਾਹਿਬ, ਇਹਨਾਂ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਜੋ ਕਿ ਅਸੀਂ ਸੜਕ ਜਾਮ ਕਰਨ ਦਾ ਕਾਲ ਦਿੱਤੀ ਸੀ, ਕਿਉਂਕਿ ਸਾਡੇ ਸਮਾਜ ਦੇ ਨਾਲ ਬੜਾ ਧੱਕਾ ਹੁੰਦਾ, ਕਈਆਂ ਥਾਵਾਂ ਤੇ ਵੇਖਦੇ ਅਸੀਂ। ਸਾਡਾ ਗਰੀਬ, ਸਾਡਾ ਸਮਾਜ ਪਛੜਿਆ ਸਮਾਜ ਆ। ਮੇਰੇ ਸਮਾਜ ਦੇ ਨਾਲ ਕਈਆਂ ਥਾਵਾਂ ਤੇ ਬੜੇ ਬੜੇ ਧੱਕੇ ਹੁੰਦੇ ਆ। ਉਹਦੇ ਵਿੱਚ ਸਾਡੇ ਭਾਰਤੀ ਆਮ ਜਨਤਾ ਪਾਰਟੀ ਦੇ ਪ੍ਰਧਾਨ ਸਤੀਸ਼ ਕੁਮਾਰ ਨਾਹਰ ਜੀ ਮੋਢੇ ਦੇ ਨਾਲ ਮੋਢਾ ਲਾ ਕੇ ਗਰੀਬਾਂ ਦੀ ਮਦਦ ਕਰਦੇ ਆ। ਸੋ ਪਰਵੇਜ਼ ਨਗਰ ਦੇ ਵਿੱਚ ਜਿਹੜੀ ਧਰਮਸ਼ਾਲਾ ਢਾਹ ਦਿੱਤੀ ਗਈ ਸੀ ਸਰਪੰਚ ਨੇ, ਤੇ ਉਹ ਬਣਾਈ ਨਹੀਂ। ਉਹਦੇ ਸਬੰਧ ਦੇ ਵਿੱਚ ਅਸੀਂ ਬੀਡੀਓ ਸਾਹਿਬ ਨੂੰ ਨਾਲ ਮੀਟਿੰਗ ਹੋਈ, ਸਾਰਾ ਕੁਝ ਹੋ ਕੇ, ਸੋ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਇਹ ਜਿਹੜੀ ਧਰਮਸ਼ਾਲਾ ਬਣਾ ਦਿੱਤੀ ਜਾਵੇਗੀ। ਜੇ ਨਹੀਂ ਬਣਾਉਂਦੇ ਤਾਂ ਫਿਰ ਦੁਬਾਰਾ ਇਸੇ ਸੜਕ ਤੇ ਅਸੀਂ ਆਪਣਾ ਘਿਰਾਓ ਕਰਾਂਗੇ।
ਬਾਬਾ ਜੀ, ਜਿੰਨੇ ਵਾਲਮੀਕ ਧਰਮ ਢਾਈ ਸੀ, ਉੱਤੇ ਕੋਈ ਕਾਰਵਾਈ ਦੀ ਮੰਗ ਨਹੀਂ ਹੋਈ?
ਉਹਦੇ ਤੇ ਉਹ ਜਿਹੜੀ ਢਾਈ ਸੀਗੀ ਜੀ, ਉਹਦੇ ਤੇ ਬੀਡੀਓ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ ਤੇ ਉਹਦੇ ਤੇ ਕਾਰਵਾਈ ਹੋਵੇਗੀ ਜੀ। ਜਿਨ੍ਹਾਂ ਨੇ ਢਾਈ ਆ, ਉਹਨਾਂ ਤੇ ਵੀ ਕਾਰਵਾਈ ਕਰਾਈ ਜਾਵੇਗੀ। ਸੋ ਮੇਰਾ ਸਮਾਜ ਜਿਹੜਾ ਵਾ ਏਕਤਾ ਜੋਟਾ ਔਰ ਨੌਜਵਾਨ ਬਿਲਕੁਲ ਕਿਸੇ ਦੇ ਨਾਲ ਧੱਕਾ ਨਹੀਂ ਬਰਦਾਸ਼ਤ ਕਰਦੇ। ਸੋ ਇਹ ਸਾਡੇ ਭਾਜੀ ਉਹਨਾਂ ਦੀ ਆਵਾਜ਼ ਤੇ ਇਕੱਤਰ ਹੁੰਦੇ ਨੇ। ਸੋ ਇਸੇ ਤਰ੍ਹਾਂ ਹੀ ਸਾਡੇ ਸਮਾਜ ਨੂੰ ਇਕੱਠਿਆਂ ਹੋਣ ਦੀ ਲੋੜ ਆ। ਜਿੱਥੇ ਵੀ ਸਾਡੇ ਸਮਾਜ ਦੇ ਨਾਲ ਗਰੀਬਾਂ ਦੇ ਨਾਲ ਧੱਕਾ ਹੁੰਦਾ ਵਾ, ਇਸੇ ਤਰ੍ਹਾਂ ਇੱਕ ਆਵਾਜ਼ ਬਣ ਕੇ ਅਸੀਂ ਚੱਲਾਂਗੇ ਤੇ ਗਰੀਬਾਂ ਦੀ ਮਦਦ ਕਰਾਂਗੇ। ਸੋ ਇੰਨਾ ਕੁਝ ਬੋਲਦਾ ਮੈਂ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।